ਲੋ ਵੀ ਮਿੱਤਰੋ, ਕਹਿੰਦੇ ਸਾਡੇ ਅੱਜ ਮੁੰਡੇ ਦਾ ਬਲੌਗ ਆਣਾ, ਤੁਸੀਂ ਲਾਈਕ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ।
ਅੱਜ ਸਾਡਾ ਚੌਥਾ ਦਿਨ ਆ ਜੀ ਜਾਗਦਿਆਂ ਦਾ, ਮੇਰੀਆਂ ਅੱਖਾਂ ਸੁੱਜ ਗਈਆਂ ਜੀ, ਅੱਖਾਂ ਨਹੀਂ ਖੁੱਲ ਰਹੀਆਂ।
ਡਾਲਾ ਵਜਾ ਦੇ।
ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਟਾਈਮ ਹੋ ਗਿਆ 2:30 ਵੱਜ ਗਏ ਮਿੱਤਰੋ ਸਵੇਰ ਦੇ, ਤੇ ਆਪਾਂ ਪਹੁੰਚ ਗਏ ਆ ਨਾਭੇ। ਤੇ ਆਪਣਾ ਟੀਮ ਉਹ ਆਉਂਦਾ ਜੀ ਲਾਈਟਾਂ ਮਾਰਦਾ, ਬਸ ਬਸ ਆਇਆ ਹੁਣ। ਤੇ ਮਿੱਤਰੋ ਅੱਜ ਆਪਾਂ ਜਾਣਾ ਲੌਂਗੋਵਾਲ, ਸਫ਼ਰ ਬਹੁਤ ਜ਼ਿਆਦਾ ਆਪਣਾ, ਤਾਂ ਚੱਲੀਏ ਫਿਰ, ਟਾਈਮ ਵੇਸਟ ਨਾ ਕਰੀਏ। ਠੀਕ ਹੈ ਜੀ, ਤੁਹਾਨੂੰ ਮਿਲਦੇ ਆ ਗਾਹਾਂ ਜਾ ਕੇ ਜਿੱਥੇ ਆਪਾਂ ਬ੍ਰੇਕ ਲਾਵਾਂਗੇ। ਤੇ ਲਓ ਮਿੱਤਰੋ, ਪਹਿਲਾ ਸਟਾਪ ਲੱਗ ਗਿਆ ਆਪਣਾ, ਚਾਹ ਪਾਣੀ ਪੀਏ ਤੇ ਮੈਨੂੰ ਫੇਰ ਮਿਲਦੇ ਆ। ਤਾਂ ਕੰਮ ਉਲਝਿਆ ਜਿਹਾ ਪਿਆ। ਲੈ ਮਿੱਤਰੋ ਕਰੋ ਗੱਲ। ਲੈ ਮਿੱਤਰੋ, ਲਗਾ ਝੋਟਾ ਵਾਲਾ ਬਈ। ਕਿਉਂ ਜਾਂਦਾ ਮੱਛਰਿਆ? ਲਾਈਟਾਂ ਦੇਖ ਪੱਟੂ ਨੇ ਕਿਵੇਂ ਲਾਈਆਂ ਨੇ। ਸ਼ੀਸ਼ਾ ਖਰਾਬ ਆ ਥੋੜਾ ਜਿਹਾ ਆਪਣਾ, ਕੋਈ ਗੱਲ ਨਹੀਂ। ਲੈ ਵੀ ਆਹ ਸਵਾਦ ਆ ਰਾਤ ਨੂੰ ਗੱਡੀ ਚਲਾਉਣ ਦਾ। ਕਿਉਂ ਜੀ? ਦੇ ਮਾੜਾ ਜਿਹਾ ਸੱਪ ਵਾਂਗ ਗੇੜੇ, ਪਤਾ ਲੱਗੇ ਮੁੰਡੇ ਜਾਂਦੇ ਨੇ। ਲਾਈਟਾਂ ਦੇਖੋ, ਐ ਲੜੀ ਉਹ ਲਾਈ ਫਿਰਦਾ ਜੀ ਉੱਪਰ। ਚੱਲ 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 ਚੱਲ, ਬ੍ਰੇਕਾਂ ਹੀ ਨਾ ਮਾਰ ਹੁਣ, ਛੱਡ ਮਾੜੀ ਜੀ। ਆਇਆ ਹੁਣ, ਕਿੱਥੇ ਰਹਿ ਗਿਆ?
ਕਰੋ ਗੱਲ ਬਈ।
ਬਾਬੇ ਅਸੀਂ ਆਏ ਤੇ ਆਨੰਦਪੁਰ ਸਾਹਿਬ ਦੇ ਇਕੱਠੇ। ਚਲੋ ਨਾਭਾ ਪੁੱਜ ਗਏ। ਇਹ ਸਾਡਾ ਬਲੌਗਰ ਯੂਟਿਊਬਰ ਕਮਲ ਉਸਤਾਦ ਜੀ ਨੇੜਾ ਹੀ ਨਹੀਂ ਲੱਗਣ ਦਿੰਦਾ। ਟਾਈਮ ਦੇਖ ਲਓ ਕਿਆ ਹੋ ਗਿਆ, 2:40 ਸਵੇਰ ਦੇ। ਹੁਣ ਕਹਿੰਦਾ ਸਟਾਪ ਮਾਰਨਾ ਭਵਾਨੀਗੜ੍ਹ ਜਾ ਕੇ। ਦੇਖੋ ਲੱਗਣ ਦਿੰਦਾ ਨੇੜੇ। ਝੋਟੇ ਨਾਲ ਪਾਤੀ ਭਵਾਨੀਗੜ੍ਹ ਵੱਲਾਂ ਨੂੰ ਗੱਡੀ। ਬਈ ਜਾਂਦਾ ਐਨ ਝੋਟੇ ਵਾਲੀ ਚਾਲ।
ਲੋ ਮਿੱਤਰੋ, ਭਵਾਨੀਗੜ੍ਹ ਦੀ ਅਸੀਂ ਉਸ ਇਤਿਹਾਸਿਕ ਜਗ੍ਹਾ ਤੇ ਪਹੁੰਚ ਗਏ ਹਾਂ। ਲਓ ਜੀ, ਕਰੋ ਚੈੱਕ। ਕਿਉਂ ਜੀ, ਉਰੇ ਸਾਲ ਦੇ 12 ਮਹੀਨੇ ਪਾਣੀ ਖੜਾ ਰਹਿੰਦਾ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਜਦੋਂ ਅਸੀਂ ਇੱਥੋਂ ਲੰਘਦੇ ਹਾਂ, ਸਾਡੇ ਟਾਇਰਾਂ 'ਚ ਰੋੜੇ ਵੱਜਦੇ ਨੇ ਵੱਡੇ ਵੱਡੇ। ਤਾਂ ਦੇਖੋ ਤੁਸੀਂ, ਕਿਉਂ ਜੀ, ਇਹ ਬਿਊਟੀ ਆਫ ਭਵਾਨੀਗੜ੍ਹ ਦੀ ਆ ਇਹ, ਠੀਕ ਹੈ ਜੀ। ਐਂ ਸਾਲਿਆ ਥੱਲੇ ਹੋਣਾ, ਇੱਧਰ ਨੂੰ ਆਉਣਾ। ਏ ਲਓ ਜੀ ਲਓ, ਵਾਹ ਜੀ ਵਾਹ, ਕਿਆ ਹੀ ਬਾਤਾਂ ਨੇ। ਮੇਰਾ ਯਾਰ ਉਹ ਆ ਰਿਹਾ। ਚਲੋ ਲਓ ਵੀ, ਦਿਨ ਤਾਂ ਚੜ੍ਹਨ ਨਹੀਂ ਦਈਦਾ ਸੀ, ਪਹਿਲੀ ਲੋਕੇਸ਼ਨ ਤੇ ਪਹੁੰਚ ਜਾਂਦੇ ਆ।
ਕਮਲ,
ਹਾਂ ਉਸਤਾਦ,
ਮੈਂ ਕਿਹਾ ਧੁੰਦ ਦੇਖ ਲੈ, ਮੈਂ ਤਾਂ ਤੇਰੇ ਸਹਾਰੇ ਆਇਆ ਬਾਈ, ਸਿੱਧੀ ਗੱਲ ਆ।
ਕਾਇਮ ਆ?
ਮੈਂ ਤੇਰੇ ਇੰਡੀਕੇਟਰ ਦੇਖੇ ਬਾਈ, ਇੰਡੀਕੇਟਰਾਂ ਦੇ ਮਗਰੇ ਆਇਆ ਤੇਰੇ।
ਯੋ ਮੁੰਡਾ ਬਾਈ ਜਿਹੜਾ ਮਸਕਰੀਆਂ ਕਰ ਰਿਹਾ ਤਾ ਰੋਡ ਤੇ, ਝੋਟਾ ਮੇਰਾ ਯਾਰ।
ਮੈਂ ਕਿਹਾ ਭਾਈ ਆ ਤੂੰ ਯਾਰ
ਆ ਤਾਂ ਭਾਲੂਏ ਬਣੀ ਫਿਰਦਾ ਹੈ ਚਿੱਟੀ ਜਿਹੀ ਪਾ ਕੇ।
ਘਰ ਦੇ ਕਹਿੰਦੇ ਪਾ ਲੈ।
ਨਾ ਜ਼ਰੂਰੀ ਆ। ਲਓ ਮਿੱਤਰੋ, ਕਿਉਂ ਜੀ, ਮਾਰਦੀਆਂ ਲਾਈਟਾਂ ਰਾਣੀ।
ਧੁੰਦ ਦੇਖ ਕੇ ਸਵੇਰ ਦੇ ਵੱਜ ਗਏ 4:42 ਹੋ ਗਏ ਜੀ।
ਚਲੋ ਫਿਰ ਹੁਣ ਸੌਂ ਜਾਓ। ਹੈਂ, ਗੁੱਡ ਨਾਈਟ।
ਆ ਸੌਂਦੇ ਆ, ਗੁੱਡ ਨਾਈਟ ਜੀ ਬਲੌਗ।
4, 5:30, 5 ਵਜੇ ਗੁੱਡ ਨਾਈਟ ਹੋ ਰਿਹਾ ਆਪਣੀ, ਸਵੇਰੇ 5 ਵਜੇ।
9 ਵਜੇ ਫੇਰ ਉੱਠ ਜਾਣਾ, 9 ਵਜੇ ਕਹਿੰਦੇ 8 ਵਜੇ ਉੱਠ ਜਾਣਾ।
ਚਲੋ ਠੀਕ ਆ, ਓਕੇ ਬਾਏ, ਟਾਟਾ।
Good night ਜੀ।
ਲਓ ਜੀ, ਅੱਜ ਸਾਡਾ ਚੌਥਾ ਦਿਨ ਆ ਜੀ ਜਾਗਦਿਆਂ ਦਾ। ਮੇਰੀਆਂ ਅੱਖਾਂ ਸੁੱਜ ਗਈਆਂ ਜੀ, ਅੱਖਾਂ ਨਹੀਂ ਖੁੱਲ ਰਹੀਆਂ। ਲੱਗਦਾ ਗੈਰੀ ਸੰਧੂ, ਲੱਗਦਾ ਗੈਰੀ ਸੰਧੂ।
ਹਾਲੀ
ਹਾਂ ਬਈ, ਖੁੱਲ ਗਈ ਅੱਖ।
ਉਹ ਅੱਖ ਦਾ ਛੱਡ, ਭਈਏ ਲੱਗਣ ਲੱਗੇ ਵੇ।
ਲੋ ਮਿੱਤਰੋ, ਗੁੱਡ ਮਾਰਨਿੰਗ ਹੋ ਗਈ।
ਬਲੌਗ ਬਲੌਗ ਹੀ ਹੁੰਦਾ ਕਮਲ।
ਤੇ ਹੁਣ ਅਸੀਂ
ਮੈਂ ਨਾ ਕਦੇ ਜ਼ਿੰਦਗੀ ਬਲੌਗ ਨਹੀਂ ਦੇਖਦਾ ਦਾ, ਜਿੱਦਾਂ ਦਾ ਤੁਸੀਂ ਬਲੌਗ ਬਣਾਉਣ ਲੱਗਿਆ ਉਦੋਂ ਤੇ ਬਲੌਗ ਹੀ ਚੱਲਦੇ ਨਾਲੇ।
ਹਾਂ ਸਹੀ ਗੱਲ ਆ ਓਏ। ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਲੌਂਗੋਵਾਲ। ਕਹਿੰਦੇ 25 ਕਿੰਨੀ ਵੋਟ ਦੱਸ ਰਿਹਾ ਤਾ ਬਾਈ ਉਹ?
30,000
ਕਹਿੰਦਾ 30,000 ਦੇ ਲਵੇ ਲਾਉਣੇ ਵੋਟ ਸਾਡੇ ਪਿੰਡ ਦੀ। ਤੇ ਬਾਕੀ ਹੁਣ ਗੱਡੀਆਂ ਕਰਦੇ ਆ ਖਾਲੀ, ਦੇਖਦੇ ਆ ਕੀ ਪ੍ਰੋਗਰਾਮ ਆ।
ਲੌਂਗੋਵਾਲ ਇਹ ਤੇ ਕਹਿੰਦਾ ਹੋਰ ਵੀ ਵੋਟ ਹੈਗੀ 40,000 ਪਤਾ ਨਹੀਂ। ਲੋ ਵੀ ਮਿੱਤਰੋ, ਕਹਿੰਦੇ ਸਾਡੇ ਅੱਜ ਮੁੰਡੇ ਦਾ ਬਲੌਗ ਆਣਾ, ਤੁਸੀਂ ਲਾਈਕ ਕਰਨਾ ਤੇ ਸ਼ੇਅਰ ਕਰਨਾ ਨਾ ਭੁੱਲਣਾ। ਪੈਰ ਚ ਬਲੌਗ ਬਣਾਉਣ ਲੱਗਿਆ ਵਾ,
ਧੰਨਵਾਦ ਤੇਰਾ ਝੋਟਿਆ, ਤੇਰੀ ਚੌਂਸਲੇ ਨੇ ਪੁੱਤਰ ਓਏ।
ਲੋਰ ਨਾ ਲਾ ਦੀ। ਰਚਨਾ ਹੀ ਹੈ। ਹੋਰ ਦੱਸ ਕਮਲ ਭਾਜੀ।
ਵਧੀਆ ਵੀਰੇ, ਕਿਰਪਾ ਰੱਬ ਦੀ।
ਹਾਏ ਹਾਏ ਹਾਏ।
ਵੀਡੀਓ ਬਣਾ ਰਹੇ।
ਮੈਂ ਕਿਹਾ ਪਾ ਦਈਏ ਤੇਰੇ ਵਾਲੇ ਚੈਨਲ ਤੇ ਬਲੌਗ। ਸਾਡਾ ਕਰਨਾ ਵੀ ਸਾਡਾ ਬਲੌਗ ਹੀ ਨਹੀਂ ਪੂਰਾ ਹੁੰਦਾ, ਜਿੰਨਾ ਮਰਜ਼ੀ ਜ਼ੋਰ ਲਾ ਲਈਏ।
ਅਸਲ 'ਚ ਨਾ ਆਪਾਂ ਹੁਣ ਇੱਥੇ ਖੜ ਗਏ, ਜਦ ਆਪਾਂ ਜਾਵਾਂਗੇ ਫੇਰ ਪੂਰਾ ਆਉਣਾ ਵਲੋਗ ਦਾ।
ਸਹੀ ਗੱਲ ਹੈ।
ਹੁਣ ਕਰਕੇ ਦਾ ਕੀ ਆ ਤੇ ਕੀ ਦਿਖਾ ਦੀ ਇਹਨਾਂ ਨੂੰ।
ਦਿਖਾ ਦੇ।
ਆਈ ਆ ਕੈਮਰਾਮੈਨ ਇਧਰ ਫੇਰੋ, ਗੁੱਡੇ ਦਿਖਾਓ, ਮੋਡੀਫਿਕੇਸ਼ਨ ਦਿਖਾਓ ਕਰੀ ਹੋਈ।
ਕਿਆ? ਅੱਛਾ,
ਵੀ 14 ਜਵਾਕਾਂ ਦਾ ਦਵਾਂ ਰੱਖੀ ਫਿਰਦਾ।
ਉਹ ਨਹੀਂ, ਗੱਡੀ ਬਣੀ ਵੀ ਵਧੀਆ ਲੱਗਦੀ। ਕਿਆ ਕਹਿੰਦਾ ਕਮਲ?
ਆ ਗਈ ਓਏ, ਜ਼ੂਮ ਮਾਰੋ ਇਸ ਪੇ ਕੈਮਰਾਮੈਨ, ਜ਼ੂਮ ਕਰੇ।
ਰਹਿਣ ਦੇ, ਇੰਨਾ ਕਰੇ ਹੁੰਦਾ ਇਹ। ਇਹ ਸਾਸਾ ਪਾਉਣਾ ਸਾਡੇ ਵਾਲਾ।
ਤੇ ਬਾਕੀ ਠੀਕ ਆ, ਬਾਅਦ ਚ ਦਿਖਾਉਂਦੇ ਆ ਕੀ ਗੱਲਬਾਤ ਆ। ਓਕੇ।
ਹੋਵੇ ਮਿੱਤਰੋ, ਕਹਿੰਦੇ ਹੋ ਗਿਆ ਉਹੀ ਕੰਮ ਜਿਹਦਾ ਇੰਤਜ਼ਾਰ ਤਾਂ। ਹਾਂਜੀ ਗੈਰੀ ਸੰਧੂ ਸਾਹਿਬ,
ਲੱਗਦਾ ਨਹੀਂ ਭਾਜਾ ਵਿੱਚੇ ਚੱਲਦਾ ਆ, ਨਜ਼ਾਰਾ ਆਉਂਦਾ ਐ ਆਉਂਗਾ ਨਾ, ਖਾਲੀ ਗੱਡੀ ਬੇਸਵਾਦ ਆਉਂਦਾ।
ਹੋ ਗਈ ਗੱਡੀ ਖਾਲੀ ਫਿਰ? ਉਹ ਚੱਕ ਕਾਹਦੇ ਹੁੰਦੀ
ਕੀ ਆ
ਆ ਆ ਆ ਇਹ ਹੈ ਜੀ ਝੋਟਾ 911।
ਬਸ ਇੰਨਾ ਜਿਹਾ ਬਸ
ਇੱਕ ਮਿੰਟ, ਡਾਲਾ ਵਜਾ ਦੇ। ਪਾਉਂਦਾ ਧੱਕ ਇਹ। ਓਏ ਕਮਲ ਉਸਤਾਦ ਜੀ, ਤੁਸੀਂ ਇੰਨੀ ਧੱਕ ਕਾਹਦੇ ਪਾਉਂਦੇ?
ਆ ਤਾਂ ਸ਼ੁਰੂ ਤੋਂ ਹੀ
ਉਸਤਾਦ ਜੀ ਰੋਟੀ ਖਾਣ ਲੱਗ ਪਿਆ ਅੱਜ? ਹੈਂ? ਹਾਏ ਹਾਏ, ਧੁੱਪ ਦੇ ਵਿੱਚ ਆਹੀ ਤਾਂ ਸਵਾਦ ਹੈ।
ਤਾਜ ਦੇ ਮੂੰਹ 'ਚ ਬੁਰਕੇ ਦੇ ਬੋਲਣ ਨਹੀਂ ਆਉਂਦਾ ਹੈਗਾ।
ਅੱਜ ਚਿੱਟੇ ਚਿੱਟੇ ਬਹੁਤ ਆਇਆ ਕਰਦੇ ਤੁਸੀਂ। ਉਹ ਖੜਾਤੀਆਂ ਗੱਡੀਆਂ ਤੇ ਚਿੱਟੇ ਚਿੱਟੇ ਦੇਖੋ ਕਿੰਨੇ ਆਇਆ ਕਰਦੇ ਸਾਡੇ ਉਸਤਾਦ ਜੀ। ਐ ਬਸ ਕਰੀਏ, ਲਾਈਕ ਕਰ ਦਿਓ।